ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਫੇਰ ਪਹੁੰਚਿਆ ਜੀ ਮੋਗਾ ਟਰੈਕਟਰ ਮੰਡੀ 'ਚ। ਦੱਸਦੇ ਹਾਂ ਤੁਹਾਨੂੰ ਅੱਜ ਦੇ ਕੀ ਕੀ ਰੇਟ ਨੇ ਟਰੈਕਟਰਾਂ ਦੇ, ਕੀ ਕੰਡੀਸ਼ਨ ਆ ਜੀ। ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਬਹੁਤ ਵੱਡੀ ਲਾਈਨ ਲੱਗੀ ਹੈ, ਪਿੱਛੇ ਨੂੰ ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ ਤੇ ਆਹ ਪੁਲ ਦੇ ਵੀ ਥੱਲੇ ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਹੁੰਦੇ ਨੇ। ਆਜੋ ਲੈ ਕੇ ਚੱਲਦੇ, ਤੁਹਾਨੂੰ ਦੱਸਦੇ ਹਾਂ ਅੱਜ ਦੇ ਕੀ ਕੀ ਰੇਟ ਨੇ ਟਰੈਕਟਰਾਂ ਦੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਬਾਈ ਬਣ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਆਜੋ ਦੇਖਦੇ ਹਾਂ ਜੀ। ਹਾਂਜੀ, ਇੱਧਰ ਖੜ੍ਹਾ ਜੀ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ, DA 750, 15 model ਹੈ, 4,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ। ਤੇ ਇੱਧਰ ਖੜ੍ਹਾ ਜੀ ਸਵਰਾਜ 735 FE, Punjab number ਹੈ ਜੀ। ਹਾਲਤ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਟਰੈਕਟਰ ਆ ਜੀ, ਕੋਈ ਕੰਪਲੇਂਟ ਨਹੀਂ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ, ਤੇ ਬਾਕੀ ਓਰੀਜਨਲ ਟਰੈਕਟਰ ਆ ਜੀ। 3 ਮਾਡਲ ਆ ਜੀ, 2,28,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਲੈ ਕੇ ਚੱਲਦੇ ਜੀ, ਖੜ੍ਹਾ ਜੀ ਸਵਰਾਜ 735, ਦੇਖ ਸਕਦੇ ਕੰਡੀਸ਼ਨ ਇਹਦੀ। ਤੇ 97 ਮਾਡਲ ਹੈ, 1,48,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਬਾਕੀ ਇੱਧਰ ਖੜ੍ਹਾ ਜੀ ਫਾਰਮ ਟਰੈਕ 65, 2010 ਮਾਡਲ ਹੈ, 3,45,000 ਰੁਪਏ ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਦੇਖ ਸਕਦੇ ਹੋ ਜੀ, ਪੰਜਾਬ ਨੰਬਰ ਆ ਜੀ। ਦੇਖ ਸਕਦੇ ਹੋ ਤੁਸੀਂ ਹਾਲਤ ਟਰੈਕਟਰ ਦੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ, ਦੇਖ ਸਕਦੇ ਹੋ। ਮਿਊਜ਼ਿਕ ਸਿਸਟਮ ਵਗੈਰਾ ਲੱਗਿਆ। ਤੇ ਬਾਕੀ ਇੱਧਰ ਖੜ੍ਹਾ ਜੀ ਫਾਰਮ ਟਰੈਕ 60, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੁਸੀਂ। 9 ਮਾਡਲ ਆ, 3,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਾਇਰ ਟੱਪਾ ਦੇਖ ਸਕਦੇ ਹੋ ਤੁਸੀਂ, ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ, ਤੇ ਬਾਕੀ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਪਿੱਛੇ ਨਿਗਾਹ ਮਰਵਾ ਦਿੰਦੇ ਤੁਹਾਨੂੰ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਟਰੈਕਟਰ। ਇੱਧਰ ਵੀ ਦੇਖ ਸਕਦੇ ਜੀ ਆ ਵੀ। ਤੇ ਬਾਕੀ ਅੱਗੇ ਲੈ ਕੇ ਚੱਲਦੇ ਆ ਜੀ। ਇੱਧਰ ਖੜ੍ਹਾ ਜੀ ਮਹਿੰਦਰਾ 585 DI, 2001 model ਆ, 2,10,000 ਰੁਪਏ ਡਿਮਾਂਡ ਆ। ਕੰਡੀਸ਼ਨ ਤੁਸੀਂ ਦੇਖ ਸਕਦੇ, ਪੰਜਾਬ ਨੰਬਰ ਆ ਜੀ। ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਖੜ੍ਹਾ ਹੈ HMT 911, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ। ਟਾਇਰ ਟੱਪਾ ਐਨ ਓਕੇ ਪਿਆ ਜੀ।
ਤੇ ਦੇਖ ਸਕਦੇ ਹੋ ਤੁਸੀਂ, 98 ਮਾਡਲ ਆ, 1,70,000 ਰੁਪਏ ਡਿਮਾਂਡ ਆ। ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 13 ਮਾਡਲ, 4,05,000 ਰੁਪਏ ਡਿਮਾਂਡ ਆ ਟਰੈਕਟਰ ਦੀ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਇੱਧਰ ਖੜਾ ਜੀ ਸਵਰਾਜ, 98 ਮਾਡਲ, 1,20,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਟਰੈਕਟਰ ਆ ਜੀ। ਬਾਕੀ ਰੰਗ ਮਾੜਾ ਮੋਟਾ ਫੇਟ ਹੋਇਆ ਜੀ। ਤੇ ਇੱਧਰ ਖੜਾ ਜੀ ਮਹਿੰਦਰਾ 265 DI, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਦੇਖ ਸਕਦੇ ਹੋ ਤੁਸੀਂ, ਰੰਗ ਰੋਗਨ ਪੂਰਾ ਵਧੀਆ ਪਿਆ, ਐਨ ਓਕੇ ਆ ਤੇ ਟਾਇਰ ਟੂਰ ਵੀ ਵਧੀਆ ਪਏ ਆ ਜੀ। ਤੇ 95 ਮਾਡਲ, 1,68,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਾਕੀ ਇੱਧਰ ਲੈ ਕੇ ਚੱਲਦੇ ਜੀ, ਖੜਾ ਫਾਰਮ ਟਰੈਕ 60, 6 ਮਾਡਲ, 2,85,000 ਰੁਪਏ ਡਿਮਾਂਡ ਆ। ਓਰੀਜਨਲ ਟਰੈਕਟਰ ਜੀ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਹੈ ਜੀ। ਨੰਬਰ ਬੋਲਦੇ ਜੀ।
98555 12977।
98555 12977।
ਆਹ ਦੋਵੇਂ ਟਰੈਕਟਰ ਆਪਣੇ ਆ। ਇੱਕ ਉਹ ਸੋਨਾਲੀਕਾ ਖੜਾ।
ਠੀਕ ਆ ਵੀਰੇ। ਇੱਕ ਸੋਨਾਲੀਕਾ ਉਹ ਸਾਹਮਣੇ ਖੜਾ ਵੀਰੇ।
ਹਾਂਜੀ, 60।
ਠੀਕ ਆ, ਠੀਕ ਆ। ਇਹਦੀ ਕੀ ਡਿਮਾਂਡ ਆ ਵੀਰੇ ਸੋਨਾਲੀਕਾ ਦੀ?
ਸੋਨਾਲੀਕਾ 3 ਲੱਖ ਰੁਪਏ ਜੀ, 2008 ਮਾਡਲ,
3 ਲੱਖ ਰੁਪਈਆ। ਠੀਕ ਆ। ਕਿੰਨਾ ਮਾਡਲ ਆ ਜੀ?
2008 ਹੈ ਜੀ।
8 ਮਾਡਲ ਆ, ਠੀਕ ਆ।
90 ਪੈਸੇ ਟਾਇਰ ਹੈ ਚਾਰੇ।
90 ਪੈਸੇ ਟਾਇਰ ਆ, ਠੀਕ ਆ। ਤੇ ਬਾਕੀ ਮੌਕੇ ਤੇ ਹੋ ਜੂ ਵੀਰੇ ਮਾਨਤਾਨ?
ਹਾਂਜੀ, ਦੋ ਮਾਡਲ।
ਠੀਕ ਆ ਜੀ। ਨੰਬਰ ਬੋਲ ਦੇ ਵੀਰੇ ਆਪਣਾ।
98555 12977।
98555 12977। ਕਿਹੜਾ ਪਿੰਡ ਆ ਜੀ?
ਹਾੜੇ ਮੋੜ ਆ ਜੀ।
ਠੀਕ ਆ ਜੀ, ਹਾੜੇ ਮੋੜ। ਤੇ ਇੱਕ ਆਹ ਟਰੈਕਟਰ ਆ ਜੀ ਆਪਣਾ, ਇਹਦੀ ਕੀ ਡਿਮਾਂਡ ਆ ਵੀਰੇ?
ਇਹ 2,85,000 ਰੁਪਏ ਜੀ,
2,85,000 ਰੁਪਏ ਡਿਮਾਂਡ ਆ, ਠੀਕ ਆ।
6 ਮਾਡਲ।
6 ਮਾਡਲ ਆ ਨਾ ਜੀ। ਤੇ ਇਹਦੇ ਟਾਇਰ ਨਾਲ ਦੇ ਵੀਰੇ?
ਨਹੀਂ, ਦੂਰੀ ਰੁਪਏ ਦੇ।
ਦੂਰੀ ਰੁਪਏ, ਠੀਕ ਆ। ਬਾਕੀ ਓਰੀਜਨਲ ਹੈ ਟਰੈਕਟਰ?
ਅਗਲੇ ਟਾਇਰ ਹੈਗੇ 95। ਟਰੈਕਟਰ ਸਾਰਾ ਰੀਜਨਲ।
ਓਕੇ ਜੀ। ਤੇ ਕਾਪੀ ਚਿੱਪ ਵਾਲੀ ਵੀਰੇ?
ਨਹੀਂ, ਵਰਕਿਆਂ ਨਹੀਂ।
ਠੀਕ, ਵਰਕਿਆਂ ਵਾਲੀ, ਠੀਕ ਆ। ਤੇ ਆ ਵੀ ਆਪਣਾ ਹੀ ਆ ਵੀਰੇ?
ਹਾਂਜੀ, ਇਹ ਵੀ ਆਪਣਾ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ 94 ਮਾਡਲ ਆ, 95 ਮਾਡਲ ਆ, 1,68,000 ਰੁਪਏ ਜੀ।
94 ਮਾਡਲ ਆ, 95, 1,68,000 ਰੁਪਈਆ, ਠੀਕ ਆ। ਤੇ ਇਹਦੀ ਵੀ ਕਾਗਜ਼ਾਂ ਵਾਲੀ ਕਾਪੀ ਆ ਵੀਰੇ?
ਕਾਗਜ਼ਾਂ ਦੇ ਪਹਿਲੇ ਵੀ ਘਰ ਦੇ ਦੋਵੇਂ ਨਵੇਂ ਆ।
ਠੀਕ ਆ, ਠੀਕ ਆ। ਪਹਿਲੇ ਨਾਂ ਹੀ ਆ ਇਹ?
ਪਹਿਲੇ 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 ਨਾਂ ਹੀ ਆ।
ਤੇ ਉਹ ਦੂਜਾ ਸੋਨਾਲੀਕਾ ਆਪਣਾ?
ਉਹ ਦੂਜੇ ਨਾਂ ਹੀ।
ਉਹ ਦੂਜੇ ਨਾਂ, ਠੀਕ ਆ।
ਇੱਕ ਆਪਣੇ ਕੋਲ ਪ੍ਰੀਤ ਖੜਾ।
ਬਾਕੀ ਮੌਕੇ ਤੇ ਹੋ ਜੂ ਮਾਣ ਤਾਣ, ਵੀਡੀਓ ਦੇਖ ਕੇ ਜਿਹੜਾ ਆਊਗਾ ਨਾ।
ਹਾਂਜੀ, ਜ਼ਰੂਰ ਵੀਡੀਓ ਵੇਖ ਕੇ ਜ਼ਰੂਰ ਕਰਾਂਗੇ।
ਠੀਕ ਆ ਵੀਰੇ।
ਆਪਣੇ ਇੱਕ ਪ੍ਰੀਤ ਖੜਾ ਘਰੇ 6049, 23 ਮਾਡਲ, 3।
ਅੱਛਾ, 23 ਮਾਡਲ ਆ, ਪ੍ਰੀਤ ਖੜਾ ਵੀਰੇ, 6049, ਠੀਕ ਆ ਵੀਰੇ।
ਹਾਂਜੀ। ਹਾਂਜੀ, 6049। ਹਾਂਜੀ,
ਉਹਦੀ ਕੀ ਡਿਮਾਂਡ ਆ?
ਉਹ ਦੇ ਦਿਆਂਗੇ ਜੀ 5 ਲੱਖ ਤੇ 10,000 ਦਾ ਜੀ।
5,10,000 ਰੁਪਏ ਡਿਮਾਂਡ ਆ।
ਹਾਂ, 3 ਸਪੀਡ ਆ ਜੀ।
3 ਸਪੀਡ ਆ, ਠੀਕ ਆ ਵੀਰੇ।
ਫਰੀਦਕੋਟ ਦਾ ਨੰਬਰ ਆ ਉਹਦਾ।
ਪਹਿਲੇ ਨਾਂ ਹੀ ਉਹ?
ਪਹਿਲੇ ਪਹਿਲੇ 300 ਘੰਟਾ ਕੁਛ ਚੱਲਿਆ ਜੀ।
ਓਕੇ ਵੀਰੇ। ਤੇ ਕਾਪੀ ਉਹਦੀ ਵੀਰੇ ਕਾਗਜ਼ਾਂ ਵਾਲੀ ਆ?
ਚੈਪ ਵਾਲੀ ਜੀ।
ਚੈਪ ਵਾਲੀ ਕਾਪੀ, ਠੀਕ ਆ ਵੀਰੇ।
ਹਾਂਜੀ
ਤੇ ਬਾਕੀ ਮੌਕੇ ਤੇ ਬਾਅਦ ਘਾਟ ਹੋ ਜਾਊਗੀ।
ਹਾਂਜੀ ਹਾਂਜੀ ਜ਼ਰੂਰ ਜੀ, ਵੀਡੀਓ ਵੇਖ।
ਠੀਕ ਆ ਵੀਰੇ, ਜਿਹੜਾ ਵੀਡੀਓ ਦੇਖ ਕੇ ਆਊਗਾ ਨਾ।
ਹਾਂਜੀ, ਜ਼ਰੂਰ।
ਠੀਕ ਆ ਵੀਰੇ। ਤੇ ਬਾਕੀ ਬਾਈ ਜੀ ਦਾ ਨੰਬਰ ਬੋਲਤਾ, ਉਸ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ। ਬਾਈ ਕੋਲੇ 4 ਟਰੈਕਟਰ ਆ ਜੀ, ਤੇ ਬਾਕੀ 3 ਤਾਂ ਇੱਥੇ ਖੜ੍ਹੇ ਹੀ ਆ, ਤੇ ਇੱਕ ਬਾਈ ਕੋਲੇ ਪ੍ਰੀਤ ਆ ਘਰੇ ਟਰੈਕਟਰ। ਤੇ ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ ਤੁਹਾਡੇ ਸਾਹਮਣੇ ਆ। ਤੇ ਬਾਕੀ ਇੱਧਰ ਖੜਾ ਜੀ ਸੋਨਾਲੀਕਾ, ਇਹ ਵੀ ਤੁਹਾਨੂੰ ਦਿਖਾਤਾ ਸੀ ਬਾਈ ਦਾ ਟਰੈਕਟਰ ਆ, ਇਹ ਦੂਜੇ ਨਾਮ ਆ ਤੇ ਆਹ ਦੋਨੋਂ ਪਹਿਲੇ ਨਾਮ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ ਫੋਨ ਤੇ, ਨੰਬਰ ਤੁਹਾਨੂੰ ਬੋਲਤਾ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਵੀਡੀਓ ਦੇਖ ਕੇ ਆਊਗਾ ਬਾਈ ਕਹਿੰਦਾ। ਤੇ ਆਜੋ ਜੀ ਅੱਗੇ ਲੈ ਕੇ ਚੱਲਦੇ। ਖੜਾ ਜੀ ਆਈਸ਼ਰ 2005 ਮਾਡਲ, 1,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇੱਧਰ ਖੜਾ ਜੀ ਮਹਿੰਦਰਾ 265 DI ਵਾਲਾ ਵੀਰੇ, ਤੇ ਇਹਦੀ ਡਿਮਾਂਡ ਕੀ ਡਿਮਾਂਡ ਆ ਵੀਰੇ ਟਰੈਕਟਰ ਦੀ?
ਇਹ 1999 ਮਾਡਲ ਆ ਬਾਈ, ਇੰਜਨ ਗੇਅਰ ਦਾ ਵਾਹ ਕੇ ਲਿਜਾ ਸਕਦਾ। 1 ਲੱਖ ਤੇ 45,000 ਰੁਪਏ ਡਿਮਾਂਡ
ਓਕੇ ਵੀਰੇ, 1,45,000 ਰੁਪਏ ਡਿਮਾਂਡ ਵੀਰੇ।
ਕਰ ਦਾਂਗੇ, ਜਿਹੜਾ ਮਾਨਦਾਨ ਵਧੀਆ।
ਠੀਕ ਆ, ਠੀਕ ਆ। ਕਿੰਨਾ ਮਾਡਲ ਆ ਵੀਰੇ ਇਹ?
ਮਾਡਲ 99, 1999।
99 ਮਾਡਲ ਆ, ਠੀਕ ਆ ਜੀ। ਬਾਕੀ ਬਾਈ ਜੀ ਕਹਿੰਦਾ ਬਾਹ ਕੇ ਦੇਖ ਸਕਦਾ, ਚੈੱਕ ਕਰਕੇ ਦੇਖ ਸਕਦੇ ਆ। ਤੇ ਬਾਕੀ ਮੌਕੇ ਤੇ ਹੋ ਜੂ ਵੀਰੇ ਮਾਨ ਤਾਨ।
ਖੁਸ਼ ਕਰਕੇ ਤੋਰਾਂਗੇ ਯਾਰ।
ਠੀਕ ਆ ਵੀਰੇ। ਅੱਛਾ, ਆ ਵੀ ਆਪਣਾ ਵੀਰੇ, ਠੀਕ ਆ। ਮਹਿੰਦਰਾ 575 DI ਆ ਵੀ ਬਾਈ ਦਾ ਵਾ। ਤੇ ਇਹ ਕਿੰਨਾ ਮਾਡਲ ਆ ਵੀਰੇ?
ਇਹ 96 ਮਾਡਲ ਆ, 96।
94 ਮਾਡਲ, 96 ਮਾਡਲ,
ਆ ਚਾਰੇ ਟਾਇਰ ਗੁੱਡੀਅਰ ਦੇ ਆ, ਮਗਰਲੇ 70 ਪੈਸੇ ਆ,
ਮਗਰਲੇ 70 ਪੈਸੇ। ਠੀਕ ਆ ਜੀ, ਗੁੱਡੀਅਰ ਦੇ ਟਾਇਰ ਆ ਨਾ ਵੀਰੇ।
ਚਾਰੇ ਸੈਲਫ ਸਟਾਰਟ ਆ।
ਠੀਕ ਆ, ਠੀਕ ਆ। ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ 1.60 ਡਿਮਾਂਡ ਆ, 50 ਦਾ ਦੇ ਦਾਂਗੇ ਯਾਰ।
1.60, 50 ਦਾ ਦੇ ਦਾਂਗੇ।
ਹਾਂ, 50 ਦਾ ਦੇ ਦਾਂਗੇ।
ਠੀਕ ਆ, ਠੀਕ ਆ ਵੀਰੇ।
ਮੋਬਾਈਲ ਨੰਬਰ ਨੋਟ ਕਰ ਲੈ ਮੇਰਾ,
ਹਾਂਜੀ ਵੀਰੇ, ਨੰਬਰ ਬੋਲ ਦਿਓ।
95 29480, 29480।
62395 29480।
ਅੱਜ ਦੋਵਾਂ ਦੀ ਓਕੇ ਆ, ਨਵੀਆਂ ਲੱਗੀਆਂ ਹੋਈਆਂ, ਸਮਾਨ ਉਹ ਨਾਲ ਮਿਲੂਗਾ।
ਠੀਕ ਆ, ਠੀਕ ਆ ਵੀਰੇ, ਠੀਕ ਆ, ਕੋਈ ਕੰਪਲੇਂਟ ਨਹੀਂ, ਬਿਲਕੁਲ ਓਕੇ, ਤਸੱਲੀ ਕਰਕੇ ਲੈ ਜਾ।
ਆਪ ਦੀ ਤਸੱਲੀ ਕਰਕੇ ਲਿਆਓ ਯਾਰ।
ਹਾਂ ਬਾਈ ਕਹਿੰਦਾ ਤਸੱਲੀ ਕਰਕੇ ਲੈ ਜਾ ਸਕਦੇ ਟਰੈਕਟਰ, ਬਾਕੀ ਮੌਕੇ ਤੇ ਹੋ ਜੂ ਮਾਨ ਤਾਣ। 1.60 ਦਾ ਕਿਹਾ ਬਾਈ ਨੇ, 1.50 ਦਾ ਦੇ ਦੂਗਾ। ਤੇ ਇੱਧਰ ਖੜਾ ਮਹਿੰਦਰਾ 475 DI 2000 model ਹੈ, 1,80,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ, ਬਿਲਕੁਲ ਸਾਫ਼ ਟਰੈਕਟਰ ਆ ਜੀ। ਤੇ ਅੱਛਾ ਠੀਕ ਹੈ, ਨੰਬਰ ਬੋਲ ਦਿਓ ਜੀ ਮਾੜਾ ਜਿਹਾ ਆਪਣਾ।
ਹੈਂ?
ਨੰਬਰ ਬੋਲ ਦਿਓ।
98788।
98788।
94783। 83।
94783। ਠੀਕ ਆ ਜੀ। ਤੇ ਕੀ ਡਿਮਾਂਡ ਹੈ ਟਰੈਕਟਰ ਦੀ ਇਹਦੀ?
1.45 ਮੰਗਦੇ ਆ।
1.45, ਠੀਕ ਆ ਜੀ।
2005 ਮਾਡਲ ਆ।
2005 ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
ਤੇ ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਟੱਪਾ।
ਪਿੰਡ ਬਾਹਮਣ ਵਾਲਾ।
ਕਿਹੜਾ ਪਿੰਡ ਆ ਜੀ?
ਬਾਹਮਣ ਵਾਲਾ।
ਹਾਂਜੀ,
ਕੋਟ ਦੇ ਨਾਲ ਬਾਹਮਣ ਵਾਲਾ।
ਬਾਹਮਣ ਵਾਲਾ, ਠੀਕ ਆ ਜੀ। ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂਗੀ ਜੀ।
ਹਾਂ ਜੀ ਹਾਂ।
ਤੇ ਕਾਪੀ ਚੱਪ ਵਾਲੀ ਕਿ ਦੂਜੀ ਆ ਜੀ?
ਕਾਪੀ ਦੂਜੀ ਹੈ ਜੀ।
ਅੱਛਾ, ਕਾਪੀ ਦੂਜੀ ਆ, ਠੀਕ ਆ ਜੀ।
ਇੱਕ ਦੇ ਨਾਂ।
ਇੱਕ ਦੇ ਨਾਂ, ਠੀਕ ਹੈ, ਪਹਿਲੇ ਨਾਮ ਆ।
ਪਹਿਲੇ ਨਾਂ।
ਤੇ ਬਾਕੀ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਵਧੀਆ ਹਾਲਤ ਦੇ ਵਿੱਚ ਪਿਆ ਜੀ, ਟਾਇਰ ਟੱਪਾ ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਤੇ, ਬਾਹ ਕੇ ਚੈੱਕ ਕਰ ਸਕਦੇ ਹੋ।
ਵਾਹ ਕੇ ਚੈੱਕ ਕਰਕੇ।
ਬਾਈ ਕਹਿੰਦਾ ਤਸੱਲੀ ਨਾਲ ਲੈ ਆ ਸਕਦੇ ਹੋ ਟਰੈਕਟਰ। ਤੇ ਹੋਰ ਵੀ ਹੁੰਦੇ ਜੀ ਟਰੈਕਟਰ ਆਪਣੇ ਕੋਲੇ?
ਉਹ ਇੱਕ ਫਾਰਮ ਟਰੱਕ ਵੀ ਹੈਗਾ, ਕੰਡ ਹੁੰਦੇ ਆ। ਤੂੰ ਆਪਦਾ ਨੰਬਰ ਦੇ ਯਾਰ ਕਈ ਵਾਰੀ ਨਾ।
ਹਾਂ, ਫਾਰਮ ਟਰੈਕ ਵੀ ਹੈ ਜੀ?
ਫਿਰ ਤੈਨੂੰ। ਹਾਂ।
ਤੇ ਉਹ ਕੀ ਮਾਡਲ ਆ ਜੀ?
ਫਾਰਮ ਟਰੱਕ 2003 ਮਾਡਲ ਹੈ।
2003 ਮਾਡਲ ਆ, ਠੀਕ ਆ ਜੀ। ਉਹਦੀ ਕੀ ਡਿਮਾਂਡ ਆ?
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ।
ਹਾਂ, ਢਾਈ ਮੰਗਦੇ ਆ।
ਕਿੰਨਾ ਜੀ?
2.5 ਲੱਖ।
2.5 ਲੱਖ ਰੁਪਈਆ, ਠੀਕ ਆ ਜੀ। ਬਾਕੀ ਮੌਕੇ ਤੇ ਹੋ ਜੂ ਬਾਅਦ ਘੱਟ।
ਮੌਕੇ ਤੇ ਮਾਨਤਾਨ।
ਪਹਿਲੇ ਨਾਂ ਹੀ ਆ ਜੀ ਉਹ?
ਉਹ ਦੂਜੇ ਨਾਲ।
ਉਹ ਦੂਜੇ ਨਾਂ ਵਾ, ਠੀਕ ਆ ਜੀ। ਤੇ ਕਾਪੀ ਉਹਦੀ ਚਿੱਪ ਵਾਲੀ ਹੈ ਜੀ?
ਨਹੀਂ, ਦੂਜੀ ਹੈ ਜੀ।
ਅੱਛਾ, ਕਾਪੀ ਦੂਜੇ, ਠੀਕ ਆ ਜੀ। ਤੇ ਬਾਕੀ ਬਾਈ ਜੀ ਦਾ ਨੰਬਰ ਬੋਲਤਾ, ਉਸ ਨੰਬਰ ਤੇ ਗੱਲਬਾਤ ਕਰ ਸਕਦੇ ਹੋ।
ਸਾਰਾ ਰੀਨ ਵਾਲਾ, ਰੰਗ ਰੁੰਗ ਨਹੀਂ ਹੋਇਆ।
ਤੇ ਦੋ ਹੀ ਟਰੈਕਟਰ ਆ ਜੀ ਆਪਣੇ ਕੋਲ ਕਿ ਹੋਰ ਵੀ ਖੜੇ ਆ?
3 1 735 ਹੈ।
ਇੱਕ 735 ਆ, ਉਹਦੀ ਕੀ ਡਿਮਾਂਡ ਆ ਜੀ?
98 ਮਾਡਲ ਹੈ।
98 ਮਾਡਲ ਆ ਜੀ।
ਇੱਕ 20 ਮੰਗਦੇ ਆ।
ਇੱਕ 20, ਠੀਕ ਆ ਜੀ। ਤੇ ਬਾਕੀ ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ।